ਪੱਚੀ ਤੀਹ ਅਕਤੂਬਰ ਤੋਂ ਪਹਿਲਾਂ ਤਾਂ ਆਪਾਂ ਕਣਕ ਦੀ ਸੋਇੰਗ ਕਰਨੀ ਨਹੀਂ। ਇਹ ਗੱਲ ਨੂੰ ਬੜੇ ਗੌਰ ਨਾਲ ਲਿਆ, ਕਿਉਂ ਜੇ ਤੁਸੀਂ ਅਗੇਤੀ ਕਣਕ ਬੀਜਤੀ, ਉਹ ਕਿਤੇ ਨਾ ਕਿਤੇ ਤੀਲੀ ਚੜਨ ਦੀ ਉਹਨੂੰ ਸਮੱਸਿਆ ਆ ਜਾਵੇਗੀ। ਕਿਉਂ ਜੇ ਇੱਕ ਵਾਰੀ ਉਹਦੀ ਤੀਲੀ ਚੜ ਗਈ ਤਾਂ ਬਾਅਦ ਚੋਂ ਆਪਣਾ ਦੁੱਗਣਾ ਖਰਚਾ ਉੱਤੇ ਹੋ ਜਾਂਦਾ। ਦੂਸਰੀ ਗੱਲ, ਹੁਣ ਕਈ ਪੁੱਛ ਰਹੇ ਆ, ਸਨੀ ਵੀਰੇ ਅੱਠ ਸੌ ਬਹੱਤਰ ਦੇ ਵਿੱਚ ਅਸੀਂ ਤੇਤੀ ਛਿਆਸੀ ਰਲਾ ਸਕਦੇ ਹਾਂ? ਤੇ ਵੀਰੇ ਕੋਸ਼ਿਸ਼ ਕਰੋ ਉਹਨੂੰ ਨਹੀਂ ਰਲਾਉਣੀ। ਰੀਜ਼ਨ ਕੀ ਹੈ? ਅੱਠ ਸੌ ਬਹੱਤਰ ਨੇ ਦਿਨ ਲੈਣੇ ਇੱਕ ਸੌ ਪਚਵੰਜਾ ਤੇ ਜਿਹੜੀ ਹੈਗੀ ਐਚ ਡੀ ਤੇਤੀ ਛਿਆਸੀ ਉਹਨੇ ਦਿਨ ਲੈਣੇ ਇੱਕ ਸੌ ਪੱਚੀ। ਵੇਖੋ ਆਪਸ 'ਚ ਡਿਫਰੈਂਸ ਜ਼ਿਆਦੇ ਹੈ, ਆਪਸ 'ਚ ਮੰਨ ਕੇ ਚੱਲੋ ਪੱਚੀ ਤੀਹ ਦਿਨਾਂ ਦਾ ਡਿਫਰੈਂਸ ਆ ਜਾਣਾ। ਹੁਣ ਉਹਦਾ ਮੈਚੁਰਿਟੀ ਟਾਈਮ ਅਗੇਤਾ ਹੈ ਤੇ ਉਹਦਾ ਮੈਚੁਰਿਟੀ ਟਾਈਮ ਲੇਟ ਹੈ। ਤਾਂ ਇਸ ਕਰਕੇ ਆਪਾਂ ਕੋਸ਼ਿਸ਼ ਇਹ ਕਰਨੀ ਹੈ, ਜਿਵੇਂ ਕਈ ਲੋਕਾਂ ਦੇ ਪਿਛਲੇ ਸਾਲ ਦੇ ਐਕਸਪੀਰੀਅੰਸ ਲੋਕਾਂ ਦੇ ਦੱਸਣ ਮੁਤਾਬਕ ਅਸੀਂ P B W ਅੱਠ ਸੌ ਛੱਬੀ ਦੇ ਵਿੱਚ D B W ਤਿੰਨ ਸੌ ਸਤਾਈ ਰਲਾਈ ਸੀ। ਦੇਖੋ ਉਹਨੇ ਇੱਕ ਸੌ ਪੰਜਾਹ ਦਿਨ ਲੈਣੇ, ਉਹਨੇ ਇੱਕ ਸੌ ਪਚਵੰਜਾ ਦੇ, ਤਕਰੀਬਨ ਬਰਾਬਰ ਹੈ। ਤੇ ਕਈ ਲੋਕ ਕਹਿੰਦੇ ਸਨੀ ਵੀਰੇ ਸਾਡਾ ਸੱਤਰ ਬਹੱਤਰ ਮਣ ਵੀ ਝਾੜ ਟੱਪ ਗਿਆ ਸੀਗਾ, ਮਤਲਬ ਕਿ ਉਹਨਾਂ ਦਾ ਝਾੜ ਬਹੁਤ ਹੀ ਚੰਗਾ ਆਇਆ ਸੀਗਾ। ਉਵੇਂ ਕਈ ਲੋਕ ਪੁੱਛ ਰਹੇ ਆ ਕਿ ਵੀਰੇ ਅਸੀਂ ਤਿੰਨ ਸੌ ਸਤਾਈ ਦੇ ਵਿੱਚ ਕਿਹੜੀ ਕਣਕ ਰਲਾਈਏ, ਠੀਕ ਹੈ ਨਾ, ਕੀ ਤਿੰਨ ਸੌ ਸਤਾਈ ਦੇ ਵਿੱਚ ਅੱਠ ਸੌ ਛੱਬੀ ਰਲ ਸਕਦੀ ਹੈ? ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਬੜੇ ਹੀ ਕਿਸਾਨ ਦੋਸਤਾਂ ਦੀ ਕਾਲ ਆ ਰਹੀਆਂ ਸੀਗੀਆਂ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਹੁਣ ਕਣਕ ਦਾ ਸੀਜ਼ਨ ਸ਼ੁਰੂ ਸ਼ੁਰੂ ਹੁੰਦਾ ਜਾ ਰਿਹਾ। ਕਾਫੀ ਦੋਸਤ ਮੈਨੂੰ ਪੁੱਛ ਰਹੇ ਸੀ, ਸਨੀ ਵੀਰੇ ਸਾਨੂੰ ਸਮਝ ਨਹੀਂ ਲੱਗ ਰਿਹਾ, ਪਹਿਲੀ ਗੱਲ ਅਸੀਂ ਕਿਹੜੀਆਂ ਕਿਹੜੀਆਂ ਕਣਕਾਂ ਰਲਾਈਏ, ਦੂਜੀ ਗੱਲ ਵੈਰਾਈਟੀਆਂ ਹੀ ਇੰਨੀਆਂ ਜ਼ਿਆਦਾ ਹੋ ਗਈਆਂ, ਵੀਹ ਤੋਂ ਬਾਈ ਵੈਰਾਈਟੀਆਂ, ਸਾਨੂੰ ਸਮਝ ਹੀ ਨਹੀਂ ਲੱਗਦਾ, ਹਰ ਸਾਲ ਕੋਈ ਨਾ ਕੋਈ ਯੂਨੀਵਰਸਿਟੀ ਦੀ ਕੋਈ ਨਵੀਂ ਵੈਰਾਈਟੀ ਆ ਰਹੀ ਹੈ, ਤੇ ਹੁਣ ਅਸੀਂ ਕਿਹੜੀ ਲਾਈਏ ਤੇ ਕਿਹੜੀ ਨਾ ਲਾਈਏ। ਕਿਸਾਨ ਦੋਸਤੋ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਹਮੇਸ਼ਾ ਜਿਹੜੀ ਵੀ ਕੋਈ ਯੂਨੀਵਰਸਿਟੀ ਦੀ ਕੋਈ ਨਵੀਂ ਵੈਰਾਈਟੀ ਆਉਂਦੀ ਹੈ, ਤੁਸੀਂ ਉਹਦਾ ਦੋ ਚਾਰ ਕਿੱਲਿਆਂ ਤੋਂ ਵੱਧ ਉਹਦਾ ਟ੍ਰਾਇਲ ਨਹੀਂ ਕਰਨਾ। ਰੀਜ਼ਨ ਕੀ ਹੈ? ਮੈਂ ਨਹੀਂ ਕਹਿੰਦਾ ਕੋਈ ਵੈਰਾਈਟੀ ਮਾੜੀ ਹੋਊਗੀ, ਵੈਰਾਈਟੀ ਉਹ ਬਹੁਤ ਹੀ ਜ਼ਿਆਦਾ ਅੱਛੀ ਹੋਵੇਗੀ, ਪਰ ਗੱਲ ਕੀ ਹੈ, ਆਪਾਂ ਇਹ ਵੇਖਣਾ ਹੈ ਕਿ ਆਪਣਾ ਖੇਤ ਉਸ ਵੈਰਾਈਟੀ ਨੂੰ ਮੰਨਦਾ ਕਿ ਨਹੀਂ ਮੰਨਦਾ। ਦੂਸਰੀ ਗੱਲ, ਆਂਢ ਗੁਆਂਢ ਦੀ ਜ਼ਰੂਰ ਨਿਰਖ ਕਰਿਆ ਕਰੋ ਕਿਹੜੀ ਵੈਰਾਈਟੀ ਸਭ ਤੋਂ ਟੌਪ ਰਹੀ। ਜਿਵੇਂ ਇਸ ਸਾਲ ਮੈਂ ਝੋਨੇ ਦੀ ਗੱਲ ਕਰ ਰਿਹਾ, ਮੈਂ ਸਾਰਾ ਡਾਟਾ ਆਪਦੀ ਕਾਪੀ ਦੇ ਵਿੱਚ ਇੱਕ ਲਿਖਦਾ ਜਾ ਰਿਹਾ, ਜਿੰਨੇ ਵੀ ਕਿਸਾਨ ਦੋਸਤਾਂ ਦੇ ਡਾਟੇ ਆਉਣਗੇ ਮੈਂ ਸਾਰਾ ਡਾਟਾ ਕਲੈਕਟ ਕਰੂੰਗਾ। ਕੋਈ ਇਹ ਨਹੀਂ, ਕਿਉਂਕਿ ਰੀਜ਼ਨ ਕੀ ਹੈ, ਏਰੀਏ ਏਰੀਏ ਦੇ ਹਿਸਾਬ ਨਾਲ, ਪਿੰਡਾਂ ਪਿੰਡਾਂ ਦੇ ਹਿਸਾਬ ਨਾਲ, ਖੇਤਾਂ ਖੇਤਾਂ ਦੇ ਹਿਸਾਬ ਨਾਲ, ਪਾਣੀ ਪਾਣੀ ਦੇ ਹਿਸਾਬ ਨਾਲ ਹਰੇਕ ਚੀਜ਼ ਮੈਟਰ ਕਰਦੀ ਹੈ। ਮੈਂ ਇਹ ਗੱਲ ਵੇਖੀ ਹੈ ਕਿ ਝੋਨੇ ਜਿਹੜੇ ਅਗੇਤੇ ਜਿਹੜੇ ਲੱਗੇ ਆ, ਅਗੇਤੇ ਇੱਕ ਤੋਂ ਲੈ ਕੇ ਵੀਹ ਜੂਨ ਦੇ ਵਿੱਚ ਵਿੱਚ ਉਹਨਾਂ ਦਾ ਝਾੜ ਨਾਰਮਲ ਆ ਰਿਹਾ। ਮੈਂ ਨਹੀਂ ਕਹਿੰਦਾ ਕਿਸੇ ਏਰੀਏ 'ਚ ਵੱਧ ਵੀ ਹੋਊਗਾ, ਪਰ ਐਵਰੇਜ ਸੱਠ ਤੋਂ ਲੈ ਕੇ ਸੱਤਰ ਬਹੱਤਰ ਮਣ ਦੀ ਐਵਰੇਜ ਆ ਰਹੀ ਹੈ। ਤੇ ਜਿਹੜੇ ਹੁਣ ਝੋਨੇ ਆਣ ਜਾ ਰਹੇ ਆ, ਜਿਹੜੇ ਹੁਣ ਝੋਨੇ ਲਾਈਨ ਦੇ ਵਿੱਚ ਆ, ਜਿਹੜੇ ਕੋਈ ਅੱਜ ਕੱਲ੍ਹ ਦੇ ਵਿੱਚ ਵੱਡੇ ਆ, ਉਹ ਝੋਨਿਆਂ ਦੇ ਡਾਟਾ ਮੇਰੇ ਕੋਲ ਚੰਗਾ ਆ ਰਿਹਾ। ਮੈਂ ਇੱਕ ਪੂਰੀ ਵੀਡੀਓ ਆਪਣਾ ਪੰਜਾਬ ਜ਼ੀਰੋ ਚਾਰ ਚੈਨਲ ਤੇ ਮੈਂ ਪਾਉਂਗਾ ਕਿ ਕਿਹੜੇ ਝੋਨੇ ਦਾ ਝਾੜ ਆਲ ਓਵਰ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਰਿਹਾ, ਦੂਜੀ ਵੈਰਾਈਟੀ ਸਭ ਤੋਂ ਕਿਹੜੀ ਚੰਗੀ ਰਹੀ ਤੇ ਤੀਜੀ ਵੈਰਾਈਟੀ ਸਭ ਤੋਂ ਕਿਹੜੀ ਰਹੀ।
ਗੱਲ ਕਰਦੇ ਹਾਂ ਅੱਜ ਦੇ ਆਪਾਂ ਮੇਨ ਮੁੱਦੇ ਦੇ। ਥੋੜਾ ਜਿਹਾ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਨੂੰ ਪ੍ਰੋਪਰ ਸੁਣਨ ਦੀ ਕੋਸ਼ਿਸ਼ ਕਰਿਓ ਕਿ ਇਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਵੀਰ ਦੇ ਇਹ ਹੱਥ ਹਿੱਤ ਦੇ ਵਿੱਚ ਹੀ ਮੇਨ ਇਹ ਵੀਡੀਓ ਹੋਵੇਗੀ। ਹੁਣ ਪੁੱਛ ਰਹੇ ਆ, ਸਨੀ ਵੀਰੇ, ਪਹਿਲਾਂ ਤਾਂ ਤੁਹਾਡੇ ਕੋਲ ਅੱਠ ਸੌ ਬਹੱਤਰ ਦਾ ਬੀਜ ਮਿਲ ਜਾਏਗਾ? ਕੋਈ ਪੁੱਛ ਰਿਹਾ ਪਿਛਲੇ ਸਾਲ ਦੀ ਟੌਪ ਦੀ ਵੈਰਾਈਟੀ ਜਿਹੜੀ ਕਿ ਐਚ ਡੀ ਤੇਤੀ ਛਿਆਸੀ ਰਹੀ ਹੈ, ਕੀ ਤੁਹਾਡੇ ਕੋਲ ਉਹਦਾ ਬੀਜ ਮਿਲ ਜਾਏਗਾ? ਕਿਸਾਨ ਦੋਸਤੋ, ਪਹਿਲੀ ਗੱਲ ਤਾਂ ਹੈਗੀ ਆ ਹਾਂ, ਮੇਰੇ ਕੋਲੇ ਤੇਤੀ ਛਿਆਸੀ, ਚੌਂਤੀ ਜ਼ੀਰੋ ਛੇ, ਅੱਠ ਸੌ ਬਹੱਤਰ, ਅੱਠ ਸੌ ਛੱਬੀ, ਤਿੰਨ ਸੌ ਸਤਾਈ ਤੇ ਲੈਣ ਦੇ ਵਿੱਚ ਇੱਕ ਸੌ ਸਤਾਸੀ, ਦੋ ਸੌ ਬਾਈ, ਕਾਫੀ ਹੋਰ ਵਧੇਰੀਆਂ ਵੈਰਾਈਟੀਆਂ ਜਿਹੜੀ ਆਪਣੇ ਕੋਲੇ ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ ਸ਼ਾਪ ਨੰਬਰ ਚਾਰ ਤੇ ਅਵੇਲੇਬਲ ਹੋ ਚੁੱਕੀ ਹੈ। ਡਿਸਪਲੇ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ। ਜੇ ਤੁਸੀਂ ਕਿਸੇ ਵੈਰਾਈਟੀ ਦਾ ਰੇਟ ਜਾਂ ਉਹਦੀ ਕੋਈ ਸਪੈਸੀਫਿਕੇਸ਼ਨ ਪੁੱਛਣੀ ਹੋਵੇ ਕਿ ਕਿੰਨਾ ਉਹਦਾ ਐਵਰੇਜ ਝਾੜ ਰਿਹਾ, ਕਿੰਨੀ ਉਹਦੀ ਹਾਈਟ ਹੈ, ਕਿੰਨੇ ਐਮਐਮ ਉਹਦਾ ਦਾਣੇ ਦੀ ਮੋਟਾਪਾ ਹੈ, ਸਭ ਤੋਂ ਮੇਨ ਗੱਲ ਕਿੰਨਾ ਉਹਦਾ ਮੈਚੁਰਿਟੀ ਟਾਈਮ ਹੈ, ਮਤਲਬ ਕਿ ਕਿੰਨੇ ਦਿਨ ਉਹ ਪੱਕਣ ਤੇ ਲੈਂਦੀ ਹੈ, ਮੈਂ ਤੁਹਾਨੂੰ ਸਾਰਾ ਡਾਟਾ ਤੁਹਾਨੂੰ WhatsApp ਤੇ ਸ਼ੇਅਰ ਵੀ ਕਰ ਦੂੰਗਾ, ਮੈਂ ਤਾਂ ਬੋਲ ਕੇ ਵੀ ਪਾ ਦੂੰਗਾ। ਹੁਣ ਗੱਲ ਰਹਿ ਗਈ ਕਿ ਅੱਜ ਦੇ ਟਾਈਮ ਤੇ ਕਿਹੜੀ ਵੈਰਾਈਟੀ ਆਪਾਂ ਲਾਈਏ ਜਾਂ ਕਿਹੜੀ ਨਾ ਲਾਈਏ। ਦੇਖੋ ਕਿਸਾਨ ਦੋਸਤੋ, ਪਹਿਲਾਂ ਤਾਂ ਤੁਸੀਂ ਆਪਦਾ ਖੇਤ ਵੇਖੋ, ਦੂਸਰੀ ਗੱਲ ਦੇਖੋ ਤੁਹਾਡਾ ਪਾਣੀ ਕਿੰਨਾ ਹੈ, ਤੀਸਰੀ ਗੱਲ ਵੇਖੋ ਤੁਸੀਂ ਕਿਹੜੇ ਟਾਈਮ ਤੇ ਬੀਜ ਰਹੇ ਹੋ। ਜੇ ਤਾਂ ਤੁਸੀਂ ਪੱਚੀ ਅਕਤੂਬਰ, ਪਹਿਲੀ ਗੱਲ ਤਾਂ ਕਾਹਲੀ ਨਾ ਮਚਾਓ। ਕਈ ਲੋਕ ਕਹਿ ਰਹੇ ਆ ਕਿ ਸਨੀ ਵੀਰੇ, ਸਾਡਾ ਤਾਂ ਵਾਹਣ ਬਹੁਤ ਟਾਈਮ ਦਾ ਵਿਹਲਾ ਹੋਇਆ ਵਾ, ਕੀ ਅਸੀਂ ਹੁਣੇ ਲਾ ਦਈਏ? ਕਿਸਾਨ ਦੋਸਤੋ, ਆਪਾਂ ਪੱਚੀ ਤੀਹ ਅਕਤੂਬਰ ਤੋਂ ਪਹਿਲਾਂ ਤਾਂ ਆਪਾਂ ਕਣਕ ਦੀ ਸੋਇੰਗ ਕਰਨੀ ਨਹੀਂ। ਇਹ ਗੱਲ ਨੂੰ ਬੜੇ ਗੌਰ ਨਾਲ ਲਿਆ। ਕਿਉਂ? ਜੇ ਤੁਸੀਂ ਅਗੇਤੀ ਕਣਕ ਬੀਜਤੀ, ਉਹ ਕਿਤੇ ਨਾ ਕਿਤੇ ਤੀਲੀ ਚੜਨ ਦੀ ਉਹਨੂੰ ਸਮੱਸਿਆ ਆ ਜਾਵੇਗੀ। ਕਿਉਂ? ਜੇ ਇੱਕ ਵਾਰੀ ਉਹਦੀ ਤੀਲੀ ਚੜ ਗਈ ਤਾਂ ਬਾਅਦ ਚੋਂ ਆਪਣਾ ਦੁੱਗਣਾ ਖਰਚਾ ਉੱਤੇ ਹੋ ਜਾਂਦਾ। ਦੂਸਰੀ ਗੱਲ, ਹੁਣ ਕਈ ਪੁੱਛ ਰਹੇ ਆ, ਸਨੀ ਵੀਰੇ, ਅੱਠ ਸੌ ਬਹੱਤਰ ਦੇ ਵਿੱਚ ਅਸੀਂ ਤੇਤੀ ਛਿਆਸੀ ਰਲਾ ਸਕਦੇ ਹਾਂ? ਤੇ ਵੀਰੇ ਕੋਸ਼ਿਸ਼ ਕਰੋ ਉਹਨੂੰ ਨਹੀਂ ਰਲਾਉਣੀ। ਰੀਜ਼ਨ ਕੀ ਹੈ? ਅੱਠ ਸੌ ਬਹੱਤਰ ਨੇ ਦਿਨ ਲੈਣੇ ਇੱਕ ਸੌ ਪਚਵੰਜਾ ਤੇ ਜਿਹੜੀ ਹੈਗੀ ਐਚ ਡੀ ਤੇਤੀ ਛਿਆਸੀ ਉਹਨੇ ਦਿਨ ਲੈਣੇ ਇੱਕ ਸੌ ਪੱਚੀ। ਵੇਖੋ ਆਪਸ ਚ ਡਿਫਰੈਂਸ ਜ਼ਿਆਦੇ ਹੈ, ਆਪਸ ਚ ਮੰਨ ਕੇ ਚੱਲੋ ਪੱਚੀ ਤੀਹ ਦਿਨਾਂ ਦਾ ਡਿਫਰੈਂਸ ਆ ਜਾਣਾ। ਹੁਣ ਉਹਦਾ ਮੈਚੁਰਿਟੀ ਟਾਈਮ ਅਗੇਤਾ ਹੈ ਤੇ ਉਹਦਾ ਮੈਚੁਰਿਟੀ ਟਾਈਮ ਲੇਟ ਹੈ। ਤਾਂ ਇਸ ਕਰਕੇ ਆਪਾਂ ਕੋਸ਼ਿਸ਼ ਇਹ ਕਰਨੀ ਹੈ, ਜਿਵੇਂ ਕਈ ਲੋਕਾਂ ਦੇ ਪਿਛਲੇ ਸਾਲ ਦੇ ਐਕਸਪੀਰੀਅੰਸ ਲੋਕਾਂ ਦੇ ਦੱਸਣ ਮੁਤਾਬਕ ਅਸੀਂ P B W ਅੱਠ ਸੌ ਛੱਬੀ ਦੇ ਵਿੱਚ D B W ਤਿੰਨ ਸੌ ਸਤਾਈ ਰਲਾਈ ਸੀ। ਦੇਖੋ ਉਹਨੇ ਇੱਕ ਸੌ ਪੰਜਾਹ ਦਿਨ ਲੈਣੇ, ਉਹਨੇ ਇੱਕ ਸੌ ਪਚਵੰਜਾ ਦੇ, ਤਕਰੀਬਨ ਬਰਾਬਰ ਹੈ। ਤੇ ਕਈ ਲੋਕ ਕਹਿੰਦੇ ਸਨੀ ਵੀਰੇ, ਸਾਡਾ ਸੱਤਰ ਬਹੱਤਰ ਮਣ ਵੀ ਝਾੜ ਟੱਪ ਗਿਆ ਸੀਗਾ, ਮਤਲਬ ਕਿ ਉਹਨਾਂ ਦਾ ਝਾੜ ਬਹੁਤ ਹੀ ਚੰਗਾ ਆਇਆ ਸੀਗਾ। ਉਵੇਂ ਕਈ ਲੋਕ ਪੁੱਛ ਰਹੇ ਆ ਕਿ ਵੀਰੇ ਅਸੀਂ ਤਿੰਨ ਸੌ ਸਤਾਈ ਦੇ ਵਿੱਚ ਕਿਹੜੀ ਕਣਕ ਰਲਾਈਏ, ਠੀਕ ਹੈ ਨਾ, ਕੀ ਤਿੰਨ ਸੌ ਸਤਾਈ ਦੇ ਵਿੱਚ ਅੱਠ ਸੌ ਛੱਬੀ ਰਲ ਸਕਦੀ ਹੈ? ਤੇ ਕਿਸਾਨ ਦੋਸਤੋ, ਫਾਰਮਰਸ ਦੇ ਐਕਸਪੀਰੀਅੰਸ ਮੁਤਾਬਕ, ਫਾਰਮਰਾਂ ਦੇ ਦੱਸਣ ਮੁਤਾਬਕ ਕਿ ਹਾਂਜੀ, ਜਿਨ੍ਹਾਂ ਨੇ ਤਿੰਨ ਸੌ ਸਤਾਈ ਦੇ ਵਿੱਚ ਅੱਠ ਸੌ ਛੱਬੀ ਰਲਾਈ ਸੀ ਤਾਂ ਬਹੁਤ ਵਧੀਆ ਸੋਹਣਾ ਝਾੜ ਦੇਖਣ ਨੂੰ ਉਹਨਾਂ ਨੂੰ ਮਿਲਿਆ ਸੀਗਾ। ਬਾਕੀ ਕਿਸਾਨ ਦੋਸਤੋ, ਅੱਜ ਦੇ ਟਾਈਮ ਹਰ ਇੱਕ ਚੀਜ਼ ਦੀ ਸਪੈਸੀਫਿਕੇਸ਼ਨ ਗੂਗਲ ਤੇ ਵੈਸੇ ਹੀ ਮਿਲ ਜਾਂਦੀ ਹੈ। ਜਿਸ ਟਾਈਮ ਤੁਸੀਂ ਗੂਗਲ ਤੇ ਪੂਰੀ ਵੈਰਾਈਟੀ ਦਾ ਨਾਮ ਲਿਖੋਗੇ ਤੇ ਲਿਖੋਗੇ ਡਿਟੇਲ ਦੇ ਵਿੱਚ ਦੱਸੋ, ਤੇ ਹਰ ਚੀਜ਼ ਦੀ ਪੂਰੀ ਡਿਟੇਲ, ਉਹਦਾ ਮੈਚੁਰਿਟੀ ਟਾਈਮ ਕੀ ਹੈ, ਉਹਦੀ ਹਾਈਟ ਕਿੰਨੀ ਹੈ, ਉਹਦਾ ਐਮਐਮ ਦਾ ਸਾਈਜ਼ ਕਿੰਨਾ ਹੈ, ਕਿੰਨਾ ਉਹਦਾ ਡੇਟ ਆਫ ਸੋਇੰਗ ਹੈ, ਕਿਹੜੀ ਕਿਹੜੀ ਚੀਜ਼, ਠੀਕ ਹੈ, ਉਹਨੂੰ ਮਤਲਬ ਯੈਲੋ ਰਸਟ ਤੋਂ ਕੀ ਉਹਦੀ ਪੀਲੀ ਕੁੰਗੀ ਤੋਂ ਬਚਾਵਸ਼ਾਲੀ ਹੈ, ਕੀ ਉਹਨੂੰ ਪੀਲੀ ਕੁੰਗੀ ਕਈਆਂ ਸਾਲਾਂ 'ਚ ਵੇਖਣ ਤੇ ਨਹੀਂ ਪਈ। ਤਾਂ ਜ਼ਮਾਨਾ ਕਿਸਾਨ ਦੋਸਤੋ ਬੜਾ ਹੀ ਅੱਗੇ ਵਧ ਗਿਆ। ਅੱਜ ਕੱਲ ਜਿਹੜੀ ਚੀਜ਼ ਗੂਗਲ ਤੇ ਆਪਾਂ ਨੂੰ ਕਿਸੇ ਨੂੰ ਪੁੱਛਣ ਦੀ ਕਈ ਵਾਰੀ ਲੋੜ ਵੀ ਨਹੀਂ ਪੈਂਦੀ, ਗੂਗਲ ਇੱਕ ਮਿੰਟ 'ਚ ਹੀ ਦੱਸ ਦਿੰਦਾ ਕਿ ਆਹ ਚੀਜ਼ ਨੇ ਇੰਨਾ ਟਾਈਮ ਲਿੱਤਾ, ਆਹ ਚੀਜ਼ ਨੇ ਐਂ ਕੀਤਾ ਤੇ ਆਹ ਚੀਜ਼ ਨੇ ਐਂ ਕੀਤਾ। ਬਾਕੀ ਮੈਂ ਇੱਕ ਫੁੱਲ ਫਲੈਜ ਵੀਡੀਓ ਆਪਣੀ ਪਿਛਲੇ ਸਾਲ ਕਿਹੜੀਆਂ ਵੈਰਾਈਟੀਆਂ ਟੌਪ ਰਹੀਆਂ ਸੀ, ਮੈਂ ਹੁਣ ਵੀ ਦੱਸਦਾ ਜਾ ਰਿਹਾ। ਪਿਛਲੇ ਸਾਲ ਦੀਆਂ ਪੰਜ ਵੈਰਾਈਟੀਆਂ ਜਿਹੜੀ ਕਿ ਪੂਰੀਆਂ ਟੌਪ ਰਹੀਆਂ ਦੋ ਹਜ਼ਾਰ ਚੌਵੀ ਪੱਚੀ ਦੇ ਸੀਜ਼ਨ 'ਚ, ਜ਼ਿਮੀਂਦਾਰਾਂ ਦੇ ਦੱਸਣ ਮੁਤਾਬਕ, ਮੇਰੇ ਆਪ ਦੀ ਅੱਖੀ ਵੇਖਣ ਮੁਤਾਬਕ, ਕਈਆਂ ਏਰੀਆ ਦੇ ਵਿੱਚ ਤਿੰਨ ਸੌ ਸਤਾਈ ਨੇ, ਮੈਂ ਕਹਿੰਦਾ ਯੂਨੀਵਰਸਿਟੀ ਦੀ ਐਵਰੇਜ ਹੋਰ ਹੈ ਤੇ ਜ਼ਿਮੀਂਦਾਰਾਂ ਦੇ ਦੱਸਣ ਮੁਤਾਬਕ ਹੋਰ ਹੈ। ਐਵਰੇਜ ਪੈਂਹਠ ਤੋਂ ਲੈ ਕੇ ਸੱਤਰ ਮਣ ਤਿੰਨ ਸੌ ਸਤਾਈ ਟੌਪ ਰਹੀ ਹੈ। ਅੱਠ ਸੌ ਛੱਬੀ ਵੀ ਸੱਤਰ ਮਣ ਪਲੱਸ ਕ੍ਰਾਸ ਕੀਤੀ ਹੈ। ਤੇ ਗੱਲ ਰਹਿ ਗਈ ਤੇਤੀ ਛਿਆਸੀ ਦੀ। ਦੇਖੋ, ਤੇਤੀ ਛਿਆਸੀ ਐਡਾ ਕੁ ਵਧੀਆ ਬੀਜ ਮੈਂ ਕਹਿੰਦਾ ਯੂਨੀਵਰਸਿਟੀ ਨੇ ਉਤਪਾਦਨ ਕੀਤਾ ਹੈ ਕਿ ਨਾ ਉਹਨੂੰ ਯੈਲੋ ਰਸਟ ਪਵੇ, ਨਾਲੇ ਉਹਦਾ ਕੱਦ ਹਿਸਾਬ ਦੇ ਦਾ, ਨਾ ਉਹ ਡਿੱਗੇ, ਤੂੜੀ ਉਹਦੀ ਬਹੁਤ ਵਧੀਆ ਬਣਦੀ ਹੈ ਤੇ ਮਿਨੀਮਮ ਇੱਕ ਸੌ ਵੀਹ ਪੱਚੀ ਦਿਨਾਂ 'ਚ ਹੀ ਉਹ ਤਿਆਰ ਵੀ ਹੋ ਜਾਂਦੀ ਹੈ। ਦੇਖੋ, ਐਚ ਡੀ ਤੀਹ ਛਿਆਸੀ, ਐਚ ਡੀ ਉਨੱਤੀ ਸਤਾਹਠ, ਇਹਨਾਂ ਵੈਰਾਈਟੀਆਂ ਨੇ ਆਪਣੇ ਤੇ ਬਹੁਤ ਲੰਬਾ ਸਮਾਂ ਪ੍ਰਭਾਵ ਰਿਹਾ ਕਿ ਰੀਜ਼ਨ ਜਦੋਂ ਉਨੱਤੀ ਸਤਾਹਠ ਹੁੰਦੀ ਸੀ ਸਭ ਤੋਂ ਟੌਪ ਦੀ ਕਣਕ ਹੁੰਦੀ ਸੀ, ਅੱਜ ਵੀ ਪੂਰੀ ਟੌਪ ਦੀ ਹੈ, ਪਰ ਉਹਨੂੰ ਸਮੱਸਿਆ ਕੀ ਪੈਣ ਲੱਗੀ, ਡਿੱਗਣ ਲੱਗ ਗਈ। ਉਸ ਤੋਂ ਬਾਅਦ ਇਹਦੀ ਜਗ੍ਹਾ ਤੀਹ ਛਿਆਸੀ ਨੇ ਲੈ ਲਿਆ, ਉਹ ਵੀ ਐਚ ਡੀ ਵਾਲਿਆਂ ਦੀ ਸੀਗੀ, ਤੇ ਉਵੇਂ ਹੀ ਐਚ ਡੀ ਵਾਲਿਆਂ ਦੀ ਹੀ ਵੈਰਾਈਟੀ ਤੇਤੀ ਛਿਆਸੀ। ਕਿਸਾਨ ਦੋਸਤੋ, ਜਿਨ੍ਹਾਂ ਨੇ ਤਾਂ ਪਿਛਲੇ ਸਾਲ ਲਾਈ ਸੀ, ਮੈਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਨੇ ਆਪਣੇ ਸਾਲ ਇਸ ਸਾਲ ਆਪਣੇ ਆਪ ਹੀ ਸਾਰਾ ਸਾਰਾ ਵਾਹਣ ਲਾ ਲੈਣਾ। ਪਰ ਜਿਨ੍ਹਾਂ ਵੀਰ ਜੀਆਂ ਨੇ ਨਹੀਂ ਵੀ ਲਾਈ ਸੀ ਨਾ, ਉਹ ਐਤਕੀ ਦੋ ਚਾਰ ਕਿੱਲੇ ਕੱਲੀ ਦੇ ਹੀ ਰਲਾ ਕੇ, ਮਤਲਬ ਕਿ ਕਿਸੇ ਚੀਜ਼ ਨਾਲ ਨਾ ਰਲਾਉਣ, ਕੱਲੀ ਦੇ ਲਾ ਕੇ ਦੇਖਣ। ਮੈਂ ਗਰੰਟੀ ਕਰਦਾ ਹਰੇਕ ਦੋਸਤ ਮੇਰਾ ਉਹਦਾ ਬੀ ਘਰੇ ਰੱਖੇਗਾ ਹੀ ਰੱਖੇਗਾ। ਉਹ ਕਹੂਗਾ, ਸਣੀ ਵੀਰੇ ਅਸੀਂ ਤੁਹਾਡੇ ਕਹਿਣ ਤੇ ਇੱਕ ਜਾਂ ਦੋ ਕਿੱਲੇ ਜ਼ਰੂਰ ਲਾਏ ਤੇ ਸਾਨੂੰ ਰਿਜ਼ਲਟ ਐਵਰੇਜ ਜੋ ਵੀ ਦੂਸਰੀਆਂ ਵੈਰਾਈਟੀਆਂ ਦੇ ਝਾੜ ਆਏ, ਸਾਨੂੰ ਕੋਈ ਦੋ ਚਾਰ ਪੰਜ ਮਣ ਹੁੰਦਾ ਝਾੜ ਵੱਧ ਹੀ ਆਏਗਾ। ਬਾਕੀ ਕਿਸਾਨ ਦੋਸਤੋ, ਮੈਂ ਵੀਡੀਓ ਨੂੰ ਨਾ ਜ਼ਿਆਦਾ ਲੰਬਾ ਕਰਦਾ ਹੋਏ ਮੈਂ ਇੱਕੋ ਹੀ ਛੋਟੀ ਜਿਹੀ ਗੱਲ ਦੇ ਵਿੱਚ ਗੱਲ ਨੂੰ ਖਤਮ ਕਰਨਾ ਚਾਹੂੰਗਾ। ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਆਪਾਂ ਰਲਾ ਸਕਦੇ ਹਾਂ ਤੇ ਕਿਹੜੀਆਂ-ਕਿਹੜੀਆਂ ਦਾ ਰਲਾ ਕੇ ਝਾੜ ਬਹੁਤ ਬੰਪਰ ਹੈ। ਮੇਰਾ ਕੋਈ ਵੀ ਦੋਸਤ ਮੈਨੂੰ WhatsApp ਰਾਹੀਂ, ਮੇਰਾ ਨੰਬਰ ਡਿਸਪਲੇ ਦੇ ਵਿੱਚ ਚੱਲ ਰਿਹਾ, ਮੈਨੂੰ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਚਾਰ ਨੰਬਰ ਦੁਕਾਨ ਤੇ ਆ ਕੇ ਮੇਰੇ ਤੋਂ ਲੈ ਕੇ ਵੀ ਜਾ ਸਕਦਾ ਹੈ, ਨਹੀਂ ਤਾਂ ਟਰਾਂਸਪੋਰਟ ਰਾਹੀਂ ਭਾਵੇਂ ਮੇਰਾ ਵੀਰ ਕਿਤੇ ਵੀ ਬੈਠਾ ਉਹ ਮੇਰੇ ਤੋਂ ਟਰਾਂਸਪੋਰਟ ਰਾਹੀਂ ਵੀ ਆਪਦਾ ਕਣਕ ਦਾ ਬੀਜ ਮੇਰੇ ਤੋਂ ਮੰਗਵਾ ਸਕਦਾ ਹੈ।
ਬਾਕੀ ਜੇਕਰ ਕਿਸੇ ਵੀਰ ਨੂੰ ਕੋਈ ਕੁਐਰੀ ਹੋਵੇ, ਉਹ ਮੈਨੂੰ WhatsApp ਤੇ ਪੁੱਛ ਵੀ ਸਕਦਾ ਹੈ। ਤੇ ਜਾਂਦਾ ਜਾਂਦਾ ਮੈਂ ਵੀਡੀਓ ਨੂੰ ਨਾ ਜ਼ਿਆਦਾ ਲੰਬਾ ਕਰਦਾ ਹੋਇਆ ਇੱਕੋ ਹੀ ਗੱਲ ਬੇਨਤੀ ਕਰਨਾ ਚਾਹੂੰਗਾ, ਜਿਵੇਂ ਕਿ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਨੂੰ ਕਿਸਾਨ ਦੋਸਤੋ ਬਹੁਤ ਅੱਛਾ ਪਿਆਰ ਕਰਦੇ ਹੋ, ਉਸੇ ਤਰ੍ਹਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਾਰੇ ਕਿਸਾਨ ਦੋਸਤਾਂ ਤੱਕ ਭੇਜ ਦਿਓ ਕਿ ਜਿਹੜੀ ਵੀ ਵੈਰਾਈਟੀ ਦੀ ਉਹਨੂੰ ਇੱਕ ਚੰਗੇ ਬੀਜ ਦੀ ਲੋੜ ਹੈ। ਨੈਟ ਤੇ ਬਥੇਰੀਆਂ ਵੀਡੀਓਜ਼ ਹੋਣਗੀਆਂ, ਬਥੇਰੇ ਕਹਿ ਰਹੇ ਹੋਣਗੇ ਸਾਡੇ ਕੋਲ ਸਾਰੇ ਬੀਜ ਅਵੇਲੇਬਲ ਹੋਣਗੇ ਵੀ ਤੇ ਬਹੁਤ ਚੰਗੇ ਬੀਜ ਵੀ ਹੋਣਗੇ ਮੇਰੇ ਹਰੇਕ ਵੀਰ ਕੋਲੇ ਜਿਹੜਾ ਵੀਡੀਓ ਬਣਾ ਰਿਹਾ। ਪਰ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਬੀਜ ਦੇ ਵਿੱਚ ਕਦੇ ਜ਼ਿੰਦਗੀ ਦੇ ਵਿੱਚ ਚੰਗਾ ਜਾਂ ਮਾੜਾ ਨਹੀਂ ਹੁੰਦਾ, ਬੀਜ ਹਮੇਸ਼ਾ ਚੰਗਾ ਹੀ ਹੁੰਦਾ। ਰੀਜ਼ਨ ਕੀ ਹੈ? ਜੇ ਬੀਜ ਚੰਗਾ ਸਹੀ ਟਾਈਮ ਤੇ ਸਹੀ ਖੇਤ ਵਿੱਚ ਬੀਜਿਆ ਜਾਵੇ ਤੇ ਚੰਗੀ ਕੁਆਲਿਟੀ ਦਾ ਬੀਜ ਮਿਲ ਜੇ, ਸਭ ਤੋਂ ਪਹਿਲੀ ਜਿੱਤ ਕਿਸਾਨ ਦੀ ਉਹੀ ਹੁੰਦੀ ਹੈ ਕਿ ਉਹਨੂੰ ਚੰਗਾ ਬੀਜ ਮਿਲ ਗਿਆ। ਤੇ ਮੈਂ ਹਰੇਕ ਵੀਰ ਨੂੰ ਇਹੀ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਦੋਸਤੋ, ਰੇਟ ਕੋਈ ਵੀਹ ਤੀਹ ਪੰਜਾਹ ਰੁਪਏ ਕਿਸੇ ਦਾ ਘੱਟ ਤੇ ਵੱਧ ਵੀ ਹੋ ਸਕਦਾ, ਪਰ ਤੁਸੀਂ ਚੰਗਾ ਬੀਜ ਲੈ ਕੇ, ਸੁਧਰੇ ਹੋਏ ਬੀਜ ਲੈ ਕੇ, ਇੱਕ ਚੰਗੀ ਕੰਪਨੀ ਦਾ ਬੀਜ ਲੈ ਕੇ, ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਉਸੇ ਬੀਜ ਨੂੰ ਆਪਾਂ ਚੁਣਨਾ ਜਿਹੜਾ ਕਿਸੇ ਕਿਸਾਨ ਦੇ ਫੇਵਰ ਦੇ ਵਿੱਚ, ਕਿਸਾਨ ਦੇ ਹਿੱਤ ਲਈ ਚੰਗਾ। ਤੇ ਮੈਂ ਵੀਡੀਓ ਨੂੰ ਖਤਮ ਕਰਦਾ ਹੋਇਆ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਉਹ ਮੇਰੀ ਵੀਡੀਓਜ਼ ਨੂੰ ਪਿਆਰ ਕਰਦੇ ਆ, ਉਸੇ ਤਰ੍ਹਾਂ ਪਿਆਰ ਆਪਦਾ ਬਣਾਏ ਰੱਖਣ। ਤੇ ਜਿਹਨੂੰ ਲੋੜ ਹੈ, ਉਹ ਡਿਸਪਲੇ ਦੇ ਵਿੱਚ ਮੇਰਾ ਨੰਬਰ ਚੱਕ ਕੇ ਮੈਨੂੰ ਕਾਲ ਕਰਕੇ ਜਾਂ ਮੈਸੇਜ ਰਾਹੀਂ ਪੁੱਛ ਵੀ ਸਕਦਾ। Thank you so much, ਸਤਿ ਸ਼੍ਰੀ ਅਕਾਲ ਜੀ।